ਮੇਰਾ ਨਾਮ ਤ੍ਰਿਸਪਾਲ ਸਿੰਘ, ਛੋਟਾ ਨਾਮ ਕਾਲੇ ਰਾਮ।
ਕਿੱਦਾਂ ਐਕਸੀਡੈਂਟ ਹੋਇਆ ਬਈ?
ਇਹ ਸਰ ਆਪਾਂ ਅੰਮ੍ਰਿਤਸਰ ਤੋਂ ਗੁਰਦਾਸਪੁਰ ਜਾ ਰਹੇ ਕ੍ਰਿਸਟਲ ਫਾਰਮ। ਸਾਡਾ ਕੰਮ ਹੈਗਾ ਟਿੱਕੀ ਗੋਲ ਤੇ ਚਾਟ ਸਟਾਲਾਂ ਦਾ, ਤੇ ਅੱਜ ਸਵੇਰ ਦਾ ਕੰਮ ਹੈਗਾ ਉਹਨਾਂ ਦਾ। ਇਸ ਟਾਈਮ ਮੈਰਿਜ ਹੈ ਤੇ ਪੰਜ ਚਾਰ ਬੰਦੇ ਮਗਰ ਬੈਠੇ ਗੱਡੀ 'ਚ। ਗੱਡੀ ਓਵਰਲੋਡ ਕੁਛ ਨਹੀਂ ਗਈ, ਬਿਲਕੁਲ ਖਾਲੀ ਸੀ ਤੇ ਗੱਡੀ ਦਾ ਸਟੀਅਰਿੰਗ ਫ੍ਰੀ ਹੋਇਆ। ਗੱਡੀ ਬਿਲਕੁਲ ਬਹੁਤ ਘੱਟ ਸਪੀਡ ਤੇ ਗਈ ਸੀ। ਬਸ ਇਸ ਤੋਂ ਬਾਅਦ ਸਰ ਪਲਟੀ ਲੱਗੀ, ਕੋਈ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ।
ਸਰ, ਤੇ ਕਿੰਨੇ ਕੁ ਜ਼ਖਮੀ ਹੋਏ ਆ ਬੱਚੇ ਨਾਲ?
ਸਿਰਫ ਬੰਦੇ ਸਾਰੇ ਠੀਕ ਹੈ, ਮੈਨੂੰ ਥੋੜੀ ਰਗੜ ਲੱਗੀ, ਬਾਕੀ ਸਾਰੇ ਬੰਦੇ ਠੀਕ ਹੈ।
ਚਲਾਉਂਦੇ?
ਨਹੀਂ, ਇਹ ਮਗਰ ਬੈਠੇ ਸੀ ਡਾਲੇ ਤੇ, ਮੰਨ ਲਓ ਗੱਡੀ 'ਚ ਬੈਠੇ ਆ।
ਡੈਡ ਹੋਏ ਆ?
ਹਾਂਜੀ, ਇਹ ਡਿੱਗ ਪਏ। ਨਹੀਂ, ਥੱਲੇ ਨਹੀਂ ਆਏ। ਜਦੋਂ ਗੱਡੀ ਪਲਟੀ ਹੈ ਤੇ ਡਿੱਗ ਪਏ, ਸੜਕ ਨਾਲ ਵੱਜੇ ਆ। ਸੜਕ ਨਾਲ? ਹਾਂਜੀ।
ਤੇ
ਹਾਂਜੀ, ਉਸੇ ਟਾਈਮ ਮੌਕੇ ਤੇ ਜੀ।
ਕਿੱਥੇ ਦੇ ਰਹਿਣ ਵਾਲੇ?
ਇਹ ਅੰਮ੍ਰਿਤਸਰ ਜੋੜਾ ਫਾਟਕ।
ਕੀ ਨਾਂ ਹੈ ਇਹਨਾਂ ਦਾ ਜੀ?
ਇਹਦਾ ਨਾਮ ਗੋਪਾਲ ਹੈ ਜੀ।
ਤੇ ਪਾਪਾ ਦਾ ਨਾਂ?
ਯਸ਼ਪਾਲ ਡੈਡੀ ਦਾ ਨਾਮ। ਦਿਹਾੜੀ ਲਾਉਣ ਵਾਲੇ ਕਰਦੇ, ਸਾਰੇ ਦਿਹਾੜੀਦਾਰ ਹੀ ਹੈ।
ਮੈਂ ਐਸਆਈ ਅਸ਼ਵਨੀ ਕੁਮਾਰ, ਥਾਣਾ ਸਿਵਲ ਲਾਈਨ ਬਟਾਲਾ। ਇਹ ਸੀਗਾ ਜੀ ਆਪਣਾ ਛੋਟੇ ਹਾਥੀ ਤੇ ਲੇਬਰ ਦੇ ਬੰਦੇ ਸੀਗੇ, ਆਪਣਾ ਕੈਟਰਿੰਗ ਵਾਲੇ ਜਿਹੜੇ ਹੁੰਦੇ ਆ, ਆਪਣਾ ਬੈਰੇ ਦਾ ਕੰਮ ਕਰਦੇ ਨੇ। ਅੰਮ੍ਰਿਤਸਰ ਤੋਂ ਗੁਰਦਾਸਪੁਰ ਜਾ ਰਹੇ ਸੀ। ਜਦੋਂ ਕੰਡਿਆਲ ਬਾਈਪਾਸ ਤੇ ਪਹੁੰਚੇ ਆ ਤੇ ਡਰਾਈਵਰ ਕੋ ਓਵਰ ਕੰਟਰੋਲ ਹੋ ਗਿਆ ਛੋਟਾ ਹਾਥੀ, ਤੇ ਜਿਹੜਾ ਯਕਦਮ ਡਿਵਾਈਡਰ ਤੇ ਆਣ ਕੇ ਡਿਵਾਈਡਰ ਨਾਲ ਵੱਜ ਕੇ ਤੇ ਪਲਟ ਗਿਆ, ਜਿਹਦੇ ਵਿੱਚ ਇੱਕ ਗੋਪਾਲ ਨਾਮ ਦਾ ਸ਼ਖਸ ਸੀਗਾ, ਉਹਦਾ ਪਲਟਣ ਕਰਕੇ ਸਿਰ ਥੱਲੇ ਵੱਜਾ ਤੇ ਇਹਦੀ ਮੌਕੇ ਤੇ ਮੌਤ ਹੋ ਗਈ ਆ।
ਕਿੰਨੇ ਜਣੇ ਸਰ?
ਇਹ ਸੱਤ ਜਾਣੇ ਸੀਗੇ।
ਕਿੱਥੇ ਦੇ ਰਹਿਣ ਵਾਲੇ ਸੀ?
ਇਹ ਰਹਿਣ ਵਾਲੇ ਤੇ ਅੰਮ੍ਰਿਤਸਰ ਜੋੜਾ ਫਾਟਕ ਤੇ ਰਹਿੰਦੇ ਸੀਗੇ ਉੱਥੇ। ਇਹ ਬੰਦਾ ਯੂਪੀ ਤੋਂ ਆਣ ਕੇ ਇੱਥੇ ਕੰਮ ਕਰਦਾ ਸੀਗਾ। ਇਹ ਹੈਗਾ ਆਪਣਾ ਗੋਪਾਲ ਸਨ of Kailash, ਕਾਲੀ ਮਿਸ਼ਰਾਪੁਰ ਆ ਆਪਣਾ, ਥਾਣਾ ਪਿਆਗਪੁਰ, ਯੂਪੀ ਦਾ ਰਹਿਣ ਵਾਲਾ ਹੈ।
ਕਿੰਨੀ ਕੁ ਉਮਰ?
ਹੈਗੀ ਆ ਕੋਈ ਆਪਣਾ ਪੰਜਾਹ ਕੁ ਸਾਲ ਦੇ ਲੱਗ ਜਾਂਦੇ, ਪੰਜਾਹ ਪਚਵੰਜਾ ਦੇ। ਕਿਤੇ ਪੁੱਜ ਕੇ ਕਾਰਵਾਈ ਕਰ ਰਹੇ ਆ।